ਰਾਜਧਾਨੀ ਹੈ ਬਗਦਾਦ, ਤੇ ਉਸ ਸਮੇਂ ਦੇ ਜੋ ਉੱਥੋਂ ਦਾ ਰਾਜਾ ਬਹਿਲੋਲ ਹੈ, ਉਹ ਬਾਬੇ ਨਾਨਕ ਦਾ ਬਹੁਤ ਉਹਨੇ ਸਤਿਕਾਰ ਕੀਤਾ। ਇੱਥੋਂ ਤੱਕ ਉਹਨੇ ਇਹ ਗੱਲ ਕਹੀ ਕਿ ਬਾਬੇ ਨਾਨਕ ਦੇ ਨਾਂ ਦਾ ਉਹਨੇ ਪੱਥਰ ਲਾਇਆ ਕਿ ਬਾਬੇ ਨਾਨਕ ਦੀ ਕਦਮ ਬੋਸੀ ਦੇ ਨਾਲ ਕਹਿੰਦੇ ਆ ਮੇਰਾ ਸ਼ਹਿਰ ਵਸਦਾ ਹੈ। ਬਾਬੇ ਨਾਨਕ ਦੇ ਕਦਮ ਬੋਸੀ ਦੇ ਪੈਰ ਪਾਉਣ ਕਰਕੇ ਕਹਿੰਦੇ ਆ ਅਰਬ ਦੀ ਜਿਹੜੀ ਸੜਦੀ ਬਲਦੀ ਧਰਤੀ ਸੀ, ਇਹ ਕਹਿੰਦੇ ਠੰਡੀ ਠਾਰ ਹੋ ਗਈ ਹੈ। ਉਸ ਸਮੇਂ ਅੰਦਰ ਜਦੋਂ ਬਾਬਾ ਨਾਨਕ ਅੱਗੇ ਜਾਂਦਾ ਹੈ, ਬਹੁਤ ਸਾਰੀ ਸੰਗਤ ਬਾਬੇ ਨਾਨਕ ਨੂੰ ਪਿਆਰ ਕਰਦੀ ਹੈ। ਅੱਜ ਇੱਕ ਐਸਾ ਸਥਾਨ ਹੈ, ਇਸ ਜਗ੍ਹਾ ਤੇ ਜਾ ਕੇ ਬੈਠ ਗਏ ਨੇ ਜਿੱਥੇ ਉਹ ਕੀਰਤਨ ਕਰਦੇ ਨੇ। ਕੀਰਤਨ ਦੇ ਵਿੱਚ ਭਾਈ ਮਰਦਾਨਾ ਬਾਬਾ ਜੀ ਦੇ ਨਾਲ ਰਬਾਬ ਵਜਾਉਂਦੇ ਨੇ। ਬਾਬਾ ਨਾਨਕ ਨੂੰ ਨਾਨਕ ਬਾਣੀ ਗਾਉਂਦਾ ਹੈ, ਦੀਵਾਨ ਹੁੰਦਾ ਹੈ, ਰਾਤ ਦਾ ਸਮਾਂ ਹੈ। ਰਾਤ ਦੇ ਸਮੇਂ ਦੇ ਵਿੱਚ ਬਾਬਾ ਨਾਨਕ ਜਦੋਂ ਕੀਰਤਨ ਕਰਦਾ ਹੈ ਤੇ ਅੱਧੀ ਅੱਧੀ ਰਾਤ ਤੱਕ ਸੰਗਤ ਆ ਕੇ ਬੈਠੀ ਰਹਿੰਦੀ ਹੈ। ਕੀਰਤਨ ਦੇ ਵਿੱਚ ਮੰਤਰ ਮੁਗਧ ਹੋ ਜਾਂਦੀ ਹੈ। ਆ ਸਮਾਂ ਆਇਆ, ਇੱਕ ਉੱਥੋਂ ਦੇ ਰਹਿਣ ਵਾਲੇ ਬੀਬੀ ਹੈ, ਉਹਦਾ ਨਾਮ ਇਤਿਹਾਸ ਦੇ ਵਿੱਚ ਸਲੀਮਾ ਆਇਆ। ਇਹ ਸਲੀਮਾ ਜਿਹੜੀ ਹੈ ਆ ਕੇ ਬਾਬੇ ਨਾਨਕ ਦਾ ਕੀਰਤਨ ਸੁਣਦੀ ਹੈ। ਮੁਸਲਮਾਨਾਂ ਦੇ ਫਿਰਕੇ ਦੇ ਵਿੱਚ ਸੰਗੀਤ ਸੁਣਨਾ ਮਨਾਹੀ ਹੈ ਤੇ ਨਾਲੇ ਮੂੰਹ ਤੋਂ ਬੁਰਕਾ ਲਾਹੁਣਾ ਮਨਾਹੀ ਹੈ। ਇਹਦਾ ਪਤੀ ਜਿਹੜਾ ਸੀ ਉਹ ਸੌਦਾਗਰੀ ਕਰਦਾ ਸੀ, ਵਪਾਰ ਕਰਦਾ ਸੀ, ਇੱਧਰ ਉੱਧਰ ਚੀਜ਼ਾਂ ਲੈ ਕੇ ਜਾਣੀਆਂ, ਵੇਚਣੀਆਂ। ਇਹ ਮਿਸਰ ਗਿਆ, ਮਿਸਰ ਗਿਆ ਤੇ ਮਿਸਰ ਜਦੋਂ ਗਿਆ ਹੈ, ਕੀ ਹੋਇਆ? ਵਪਾਰ ਕਰਦਿਆਂ ਕਰਦਿਆਂ ਕੁਝ ਸਮਾਨ ਲੱਦਿਆ ਹੈ, ਊਠ ਤੇ ਚੜ੍ਹਿਆ ਹੋਇਆ ਹੈ ਤੇ ਕੀ ਹੋਇਆ? ਊਠ ਨੇ ਰਸਤੇ ਵਿੱਚ ਕਿਸੇ ਬਾਗ ਦੇ ਵਿੱਚ ਅੰਗੂਰਾਂ ਦੇ ਬਾਗ ਦੀ ਵੇਲ ਨੂੰ ਝਪਟ ਮਾਰਤੀ, ਉਹ ਟੁੱਟ ਗਈ ਤੇ ਉੱਥੋਂ ਦੇ ਰਖਵਾਲੇ ਨੇ, ਬਜ਼ੁਰਗ ਨੇ ਊਠ ਦੇ ਮਾਰਿਆ। ਜਿਉਂ ਊਠ ਦੇ ਮਾਰਿਆ ਤੇ ਊਠ ਮਰ ਗਿਆ, ਵਪਾਰ ਦਾ ਧੰਦਾ ਖਤਮ ਹੋ ਗਿਆ, ਔਖਾ ਹੋ ਗਿਆ। ਇਹਨੇ ਵੀ ਗੁੱਸੇ ਦੇ ਵਿੱਚ ਆਖਿਆ ਕਿ ਇਹੀ ਮੇਰਾ ਸਾਰਾ ਕੁਝ ਸੀ। ਇਹ ਸਲੀਮਾ ਦੇ ਘਰ ਵਾਲਾ ਜਿਹੜਾ ਸੌਦਾਗਰ ਹੈ, ਕੀ ਹੋਇਆ? ਊਠ ਵੀ ਮਰ ਗਿਆ। ਇਹਨੇ ਗੁੱਸੇ ਦੇ ਵਿੱਚ ਵਾਪਸ ਉਹਦੇ ਵੱਟਾ ਮਾਰਿਆ, ਉਹ ਬਜ਼ੁਰਗ ਵੀ ਮਰ ਗਿਆ। ਇੱਧਰ ਕੀ ਹੈ, ਹੁਣ ਘਰ ਆਉਂਦਾ ਹੈ ਵਾਪਸ, ਖੂਨ ਦਾ ਬਦਲਾ ਖੂਨ, ਜਾਂ ਤਾਂ ਉਹਦੀ ਕੀਮਤ ਦੇਣੀ ਪੈਂਦੀ ਹੈ, ਇਹ ਅਰਬ ਦਾ ਕਾਨੂੰਨ ਹੈ, ਖੂਨ ਦੇ ਬਦਲੇ ਖੂਨ, ਜਾਂ ਫਿਰ ਉਹਦੀ ਕੀਮਤ ਦੇਣੀ ਪੈਂਦੀ, ਪੈਸਾ ਦੇਣਾ ਪੈਂਦਾ। ਘਰ ਵਾਪਸ ਆਇਆ ਹੈ। ਜਦੋਂ ਘਰ ਵਾਪਸ ਆਇਆ ਹੈ, ਹੁਣ ਜਿਸ ਵਕਤ ਵਾਪਸ ਆਉਣਾ ਹੈ ਤੇ ਉੱਥੇ ਜਿਹੜਾ ਕਾਨੂੰਨ ਹੈ ਕਿ ਕੋਈ ਜਾਮਨੀ ਚਾਹੀਦੀ ਹੈ, ਕੋਈ ਜ਼ਮਾਨਤ ਚਾਹੀਦੀ ਹੈ, ਤੇ ਜ਼ਮਾਨਤ ਵਾਸਤੇ ਸੋਚਦਾ ਕਿ ਮੈਨੂੰ ਤਾਂ ਇੱਥੇ ਕੋਈ ਜਾਣਦਾ ਨਹੀਂ ਹੈ, ਕੋਈ ਮੇਰੀ ਵਾਕਫੀਅਤ ਨਹੀਂ ਹੈ, ਕੋਈ ਮੇਰਾ ਇੱਥੇ ਹੈ ਨਹੀਂ ਹੈ, ਤੇ ਹੁਣ ਕੌਣ ਮੇਰੀ ਜ਼ਮਾਨਤ ਦੇਵੇਗਾ? ਇੱਕ ਬਜ਼ੁਰਗ ਹੈ, ਸਫੈਦ ਕੱਪੜੇ ਪਾਏ ਨੇ, ਚਿੱਟਾ ਦਾੜ੍ਹਾ ਹੈ। ਕਹਿੰਦੇ, ਜਾ, ਤੇਰੀ ਮੈਂ ਜ਼ਮਾਨਤ ਦੇਵਾਂਗਾ। ਕੁਝ ਸਮਾਂ, 2 ਦਿਨ ਦਾ ਸਮਾਂ ਦੇ ਦਿੱਤਾ ਕਿ 2 ਦਿਨਾਂ ਦੇ ਵਿੱਚ ਵਾਪਸ ਆ ਕੇ ਆਹ ਬਜ਼ੁਰਗ ਤੇਰੀ ਜਗ੍ਹਾ ਤੇ ਅਮਾਨਤ, ਤੇਰੀ ਜਗ੍ਹਾ ਤੇ ਤੇਰੀ ਜ਼ਮਾਨਤ ਦੇਵੇਗਾ, ਨਹੀਂ ਤਾਂ ਫਿਰ ਸਜ਼ਾ ਮਿਲੇਗੀ। ਘਰ ਗਿਆ, ਜੋ ਸਮਾਨ ਸੀ, ਜੋ ਕੁਝ ਸੋਨਾ ਸੀ, ਜੋ ਕੁਝ ਪੈਸੇ ਸੀ, ਇਤਿਹਾਸ ਦੱਸਦਾ ਕਿ 500 ਰੁਪਈਆ ਉਸ ਸਮੇਂ ਦੀ ਕੀਮਤ ਰੱਖੀ ਗਈ ਕਿ ਇਸ 500 ਰੁਪਈਆ ਜ਼ਮਾਨਤ ਦੇ ਦੇਵੇਂਗਾ ਤੇ ਤੈਨੂੰ ਬਰੀ ਕੀਤਾ ਜਾਵੇਗਾ। ਇੱਧਰ ਕਿਸੇ ਨੇ ਆਏ ਨੂੰ ਸ਼ਿਕਾਇਤ ਕਰ ਦਿੱਤੀ ਕਿ ਤੇਰੀ ਘਰਵਾਲੀ ਹਿੰਦੂ ਪੀਰ ਹੈ, ਹਿੰਦੂ ਪੀਰ ਦੇ ਕੋਲ ਜਾ ਕੇ ਬਹਿੰਦੀ ਹੈ, ਉਹਦਾ ਸੰਗੀਤ ਸੁਣਦੀ ਹੈ, ਬੁਰਕਾ ਮੂੰਹ ਤੇ ਨਹੀਂ ਲੈਂਦੀ, ਇਹ ਸੰਗੀਤ ਇਹ ਆਪਣੇ ਧਰਮ ਦੇ ਵਿਰੁੱਧ ਹੈ, ਮੁਸਲਮਾਨੀ ਫਿਰਕੇ ਦੇ ਵਿਰੁੱਧ ਹੈ। ਕੀ ਹੋਇਆ? ਇਹਦੇ ਮਨ ਦੇ ਵਿੱਚ ਬੜਾ ਗੁੱਸਾ ਹੈ, ਨਾਰਾਜ਼ਗੀ ਹੈ। ਜਦੋਂ ਉਹ ਘਰ ਆਉਂਦਾ ਹੈ ਵਾਪਸ, ਉਹ ਇੱਧਰ ਕੀਰਤਨ ਸੁਣਨ ਵਾਸਤੇ ਬਾਬੇ ਨਾਨਕ ਦਾ ਜਾਂਦੀ ਹੈ। ਬਾਬੇ ਨਾਨਕ ਨੇ ਨਾਲ ਬੈਠਾ ਇੱਕ ਜਿਹਦਾ ਨਾਮ ਇਤਿਹਾਸ ਦੇ ਵਿੱਚ ਤਾਜਗੀਰ ਆਇਆ, ਕਹਿੰਦਾ ਤਾਜਗੀਰ ਜਿਹੜਾ ਹੈ ਉਹ ਬਾਬੇ ਨਾਨਕ ਦੇ ਉਸ ਸਮੇਂ ਦੇ ਨਾਲ ਹੈ। ਤੇ ਤਾਜਗੀਰ ਨੂੰ ਬਾਬਾ ਨਾਨਕ ਕਹਿੰਦੇ, ਜਾ ਉਹ ਸਲੀਮਾ ਨੂੰ ਜਾ ਕੇ ਕਹਿ ਦੇ, ਆਪਣੇ ਘਰ ਜਾ, ਨਮਸਕਾਰ ਕਰਕੇ ਜਿਸ ਪੱਥਰ ਤੇ ਬਾਬਾ ਨਾਨਕ ਬੈਠਾ ਹੈ ਉਹਨੂੰ ਮੱਥਾ ਟੇਕਿਆ, ਨਮਸਕਾਰ ਕੀਤੀ। ਜਿਉਂ ਹੀ ਨਮਸਕਾਰ ਕੀਤੀ, ਮੱਥਾ ਟੇਕਿਆ ਤੇ ਉਹਨੂੰ ਖਬਰ ਪਹੁੰਚ ਗਈ, ਇਹ ਉਹਨੂੰ ਪਤਾ ਲੱਗ ਗਿਆ ਕਿ ਮੇਰਾ ਪਤੀ ਜਿਹੜਾ ਹੈ, ਜਿਹੜਾ ਵਪਾਰ ਵਾਸਤੇ ਗਿਆ ਸੀ, ਉਹਦੇ ਕੋਲ ਆਹ ਭਾਣਾ ਵਰਤ ਗਿਆ ਹੈ, ਆਹ ਕੁਝ ਹੋ ਗਿਆ ਹੈ। ਜਦੋਂ ਘਰ ਗਈ ਹੈ, ਘਰ ਜਾ ਕੇ ਕੀ ਦੇਖਦੀ ਹੈ? ਪਤੀ ਬੜਾ ਨਾਰਾਜ਼ ਹੁੰਦਾ ਹੈ, ਬੜਾ ਗੁੱਸੇ ਦੇ ਵਿੱਚ ਹੈ। ਤੇ ਜਾ ਕੇ ਜਦੋਂ ਇਹ ਗੱਲਬਾਤ ਹੋਈ, ਵਿਚਾਰ ਹੋਈ, ਠੰਡੇ ਸੁਭਾਅ ਦੇ ਨਾਲ ਆਖਣ ਲੱਗੀ, ਪਤੀ ਜੀ, ਇਹ ਤਾਂ ਸਾਰਾ ਕੁਝ ਠੀਕ ਹੈ, ਪਰ ਜਿਹੜਾ ਮਿਸਰ ਦੇ ਵਿੱਚ ਤੁਹਾਡੇ ਕੋਲੋਂ ਕਤਲ ਹੋ ਗਿਆ, ਜਿਹੜੀ ਤੁਸੀਂ ਘਰੋਂ ਮਾਇਆ ਲੈ ਕੇ ਗਏ, ਕੀ ਉਹ ਮਾਇਆ ਦੇ ਨਾਲ ਸਰ ਗਿਆ? ਉਸ ਕਤਲ ਦਾ ਕੀ ਬਣਿਆ? ਹੈਰਾਨ ਹੋ ਗਿਆ ਕਿ ਇਹ ਮੈਂ ਤਾਂ ਵਿਚਾਰ ਵੀ ਨਹੀਂ ਕੀਤੀ, ਕੋਈ ਗੱਲ ਵੀ ਨਹੀਂ ਕੀਤੀ, ਕੋਈ ਮੈਸੇਜ ਸੁਨੇਹਾ ਵੀ ਨਹੀਂ ਕੀਤਾ, ਤੇ ਕਿੱਦਾਂ ਪਤਾ ਲੱਗ ਗਿਆ ਮੇਰੀ ਪਤਨੀ ਨੂੰ? ਜਦੋਂ ਇਹ ਵਿਚਾਰ ਹੋਈ ਤਾਂ ਠੰਡਾ ਹੋ ਗਿਆ। ਵਿਚਾਰ ਹੋਈ, ਸਾਰੀ ਗੱਲਬਾਤ ਜਦੋਂ ਦੱਸੀ, ਸਾਰੀ ਗੱਲਬਾਤ ਦੱਸਣ ਦੇ ਜਦੋਂ ਦੱਸਿਆ ਜਦੋਂ ਕਿ ਇਸ ਤਰ੍ਹਾਂ ਆਹ ਭਾਣਾ ਵਰਤਿਆ, ਆਹ ਬਜ਼ੁਰਗ, ਆਹ ਮਹਾਂਪੁਰਸ਼ ਰੱਬ ਦਾ ਪਿਆਰਾ, ਕਹਿੰਦੇ ਇਦਾਂ ਦੇ ਉਹਦੇ ਬਸਤਰ ਪਾਏ ਸਨ, ਇਦਾਂ ਦੇ ਉਹਦੇ ਕੱਪੜੇ ਪਾਏ ਸਨ। ਕਹਿੰਦੀ, ਰੁਕ ਜਾ, ਮੈਂ ਤੈਨੂੰ ਦੱਸਾਂਗੀ। ਉਸ ਸਮੇਂ ਅੰਦਰ ਫਿਰ ਕਹਿੰਦੇ ਸਵੇਰ ਹੋਈ, ਤੜਕਸਾਰ ਹੋਏ, ਤੜਕਸਾਰ ਫਿਰ ਜਿਸ ਸਮੇਂ ਦੇ ਅੰਦਰ ਬਾਬਾ ਨਾਨਕ ਦੇ ਕੋਲ ਕੀਰਤਨ ਸੁਣਨ ਵਾਸਤੇ ਜਾਣਾ ਸੀ। ਹਨੇਰੇ ਦੇ ਵਿੱਚ ਜਦੋਂ ਸਾਰਾ ਕੁਝ ਦੇਖਿਆ, ਦਿਨ ਚੜ੍ਹਿਆ, ਦੇਖਿਆ ਕਿ ਸਲੀਮਾ ਆਹੀ ਹੈ ਉਹ ਬਜ਼ੁਰਗ ਜਿਹਨੇ ਮੇਰੀ ਜ਼ਮਾਨਤ ਦਿੱਤੀ ਹੈ। ਸਲੀਮਾ ਇਹੀ ਹੈ ਉਹ ਮਹਾਂਪੁਰਸ਼ ਜਿਹਨੇ ਮੇਰੀ ਉਹ ਮਿਸਰ ਦੇ ਵਿੱਚ ਜਾ ਕੇ ਮੇਰੀ ਰੱਖਿਆ ਕੀਤੀ ਹੈ। ਤਾਂ ਕਰਕੇ ਮੈਂ ਬੇਨਤੀ ਕਰਦਾ ਕਿ ਬਾਬੇ ਨਾਨਕ ਨੇ ਆਪਣੇ ਵਾਸਤੇ ਤਾਂ ਉਹ ਰੱਬ ਨੇ, ਆਪਣੇ ਵਾਸਤੇ ਤਾਂ ਉਹ ਪੀਰ ਨੇ, ਆਪਣੇ ਵਾਸਤੇ ਤਾਂ ਉਹ ਗੁਰੂ ਹੈ। ਜਦੋਂ ਦੂਸਰੇ ਧਰਮ ਦੇ ਲੋਕ ਬਾਬੇ ਨਾਨਕ ਨੂੰ ਨਮਸਕਾਰ ਕਰ ਦੇਣ, ਮੱਥਾ ਟੇਕਣ, ਨਮਸਕਾਰ ਕਰਨ, ਤਾਂ ਉਹਨੂੰ ਬਾਬੇ ਨਾਨਕ ਨੂੰ ਇਤਿਹਾਸ ਦੇ ਵਿੱਚ ਭਾਈ ਗੁਰਦਾਸ ਨੇ ਵੀ ਆਖਿਆ ਕਿ ਜਾਹਰ ਪੀਰ ਜਗਤ ਗੁਰ ਬਾਬਾ। ਮੱਕੇ ਦੇ ਅੰਦਰ ਬਾਬੇ ਨਾਨਕ ਦੀ ਅੱਜ ਵੀ ਪੂਜਾ ਹੁੰਦੀ ਹੈ। ਬਗਦਾਦ ਦੇ ਵਿੱਚ ਹੀ ਬਾਬੇ ਨਾਨਕ ਦਾ ਸਥਾਨ ਹੈ। ਮੱਕੇ ਦੇ ਅੰਦਰ ਵੀ ਅੱਜ ਵੀ ਬਾਬੇ ਨਾਨਕ ਦੀ ਪੂਜਾ ਹੁੰਦੀ ਹੈ। ਕਿਵੇਂ ਪੂਜਾ ਹੁੰਦੀ ਹੈ? ਮੱਕੇ ਦੇ ਅੰਦਰ ਬਾਬੇ ਨਾਨਕ ਨੇ ਜਿਸ ਸਮੇਂ ਅੰਦਰ ਚਰਨ ਪਾਏ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਸ ਸਮੇਂ ਦੇ ਉਹ ਕਾਜੀ ਜਿਹੜੇ ਨੇ, ਬਾਬਾ ਨਾਨਕ ਪੈਰ ਕਰਕੇ ਪੈ ਗਿਆ। ਕਹਿੰਦੇ ਜਿੱਧਰ ਅੱਲਾ ਨਹੀਂ ਹੈ, ਜਿੱਧਰ ਪੀਰ ਨਹੀਂ ਹੈ, ਜਿੱਧਰ ਰੱਬ ਨਹੀਂ ਹੈ, ਉਧਰ ਮੇਰੇ ਪੈਰ ਕਰ ਦਿਓ। ਤੇ ਬਾਬੇ ਨਾਨਕ ਨੂੰ ਟੰਗੋਂ ਫੜ ਕੇ ਘਸੀਟਿਆ। ਇਹ ਭਾਈ ਗੁਰਦਾਸ ਜੀ ਨੇ ਲਿਖਿਆ ਹੈ। ਤੇ ਜਿਸ ਸਮੇਂ ਅੰਦਰ ਬਾਬੇ ਨਾਨਕ ਨੇ ਉੱਥੇ ਚਰਨ ਪਾਏ, ਵਿਚਾਰਾਂ ਹੋਈਆਂ, ਤੇ ਸਾਰਿਆਂ ਨੇ ਜਦੋਂ ਦਰਸ਼ਨ ਪਰਸ਼ਨ ਕੀਤੇ, ਦੇਖਿਆ ਕਿ ਬਾਬਾ ਨਾਨਕ ਤਾਂ ਅੱਲਾ ਦਾ ਰੂਪ ਹੈ। ਹੁਣ ਬਾਬਾ ਨਾਨਕ ਜਦੋਂ ਆਉਣ ਲੱਗਾ ਤੇ ਕਹਿੰਦੇ ਕੋਈ ਬਾਬਾ ਨਾਨਕ ਆਪਣੀ ਨਿਸ਼ਾਨੀ ਦੇ ਜਾ, ਸਾਨੂੰ ਨਿਸ਼ਾਨੀ ਕੋਈ ਦੇ ਜਾ। ਕਹਿੰਦੇ ਜਿਹੜੀ ਚੀਜ਼ ਮੇਰੇ ਕੋਲੋਂ ਚੰਗੀ ਲੱਗਦੀ ਹੈ ਤੁਹਾਨੂੰ ਨਾ, ਉਹ ਰੱਖ ਲਵੋ, ਜਿਹੜੀ ਚੀਜ਼ ਚੰਗੀ ਲੱਗਦੀ ਕੋਈ ਰੱਖ ਲਵੋ। ਤੇ ਬਾਬੇ ਨਾਨਕ ਨੂੰ ਕਹਿਣ ਲੱਗੇ ਕਿ ਆਹ ਤੇਰੇ ਪੈਰਾਂ ਦੀ ਜਿਹੜੀ ਖੜਾਮ ਹੈ, ਇਹ ਸਾਨੂੰ ਦੇ ਜਾ। ਬਾਬੇ ਨਾਨਕ ਦੀ ਜਿਹੜੀ ਖੜਾਮ ਹੈ, ਅੱਜ ਵੀ ਭਾਈ ਗੁਰਦਾਸ ਜੀ ਇਹ ਲਿਖਦੇ ਨੇ ਕਿ ਮੱਕੇ ਧਰੀ ਨਿਸ਼ਾਨੀ ਕੌਂਸ ਦੀ, ਮੱਕੇ ਅੰਦਰ ਪੂਜ ਕਰਾਈ। ਆਖੋ ਸਤਨਾਮ। ਅੱਜ ਵੀ ਪਿਆਰਿਓ, ਬਾਬੇ ਨਾਨਕ ਦੀ ਖੜਾਮ ਜਿਹੜੀ ਹੈ, ਉਹਨੂੰ ਨਮਸਕਾਰ ਹੁੰਦੀ ਹੈ, ਮੱਥਾ ਟੇਕਦੀ ਹੈ ਉੱਥੋਂ ਦੀ ਸੰਗਤ। ਤਾਂ ਕਰਕੇ ਬਾਬੇ ਨਾਨਕ ਨੂੰ ਕਿਹਾ ਜਾਂਦਾ ਹੈ, ਗੁਰ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ।